ਜਿਸਨੇ ਸਿਆਸੀ ਘਮਸਾਨ ਮਚਾਇਆ ਹੋਇਆ ਹੈ। ਤਾਂ ਚੰਡੀਗੜ੍ਹ ਦਾ ਸਟੇਟਸ ਬਦਲਣ ਦੀ ਤਿਆਰੀ ਤੇ ਸਿਆਸੀ ਘਮਸਾਨ ਨਜ਼ਰ ਆ ਰਿਹਾ ਹੈ। ਆਮ ਆਦਮੀ ਪਾਰਟੀ, ਕਾਂਗਰਸ ਅਤੇ ਅਕਾਲੀ ਦਲ ਦੇ ਵੱਲੋਂ ਜ਼ੋਰਦਾਰ ਵਿਰੋਧ ਕੀਤਾ ਜਾ ਰਿਹਾ ਹੈ। ਇੱਕ ਸੌ ਇਕੱਤੀਵੀਂ ਸੰਵਿਧਾਨਿਕ ਸੋਧ ਬਿੱਲ ਤੇ ਦੱਸਦੇ ਕਿ CM mann ਨੇ ਸਵਾਲ ਚੁੱਕੇ ਨੇ ਔਰ ਕੇਂਦਰ ਦੀ ਸਾਜ਼ਿਸ਼ ਕਾਮਯਾਬ ਨਹੀਂ ਹੋਣ ਦਵਾਂਗੇ, ਇਹ ਉਹਨਾਂ ਨੇ ਕਿਹਾ ਹੈ। ਤਾਂ ਪੰਜਾਬ ਦੇ ਪਿੰਡਾਂ ਨੂੰ ਉਜਾੜ ਕੇ ਬਣੇ ਚੰਡੀਗੜ੍ਹ ਤੇ ਸਿਰਫ ਪੰਜਾਬ ਦਾ ਹੱਕ ਹੈ, ਸੀਐਮ ਦਾ ਕਹਿਣਾ ਹੈ। ਚੰਡੀਗੜ੍ਹ ਪੰਜਾਬ ਦਾ ਹੈ, ਪੰਜਾਬ ਦਾ ਹੀ ਰਹੇਗਾ। ਕੇਂਦਰ ਦੀ ਤਾਨਾਸ਼ਾਹੀ ਅੱਗੇ ਨਹੀਂ ਚੁਕਾ ਨਹੀਂ ਝੁਕੇਗਾ ਪੰਜਾਬ, ਉਹਨਾਂ ਨੇ ਕਿਹਾ। ਔਰ ਉਹਨਾਂ ਨੇ ਇਹ ਵੀ ਕਿਹਾ ਕਿ ਜੇਕਰ ਇਹ ਕਾਨੂੰਨ ਬਣਿਆ ਤਾਂ ਗੰਭੀਰ ਨਤੀਜੇ ਹੋਣਗੇ, ਕਾਂਗਰਸ ਦਾ ਇਹ ਕਹਿਣਾ ਹੈ। ਚੰਡੀਗੜ੍ਹ ਤੇ ਕਬਜ਼ਾ ਰੋਕਣ ਲਈ ਪੰਜਾਬ ਇਕਜੁੱਟ ਹੋਵੇ ਔਰ ਯਾਨੀ ਕਿ ਅਸੀਂ ਕਹਿ ਸਕਦੇ ਹਾਂ ਸਾਰੀਆਂ ਪਾਰਟੀਆਂ ਪੰਜਾਬ ਦੀਆਂ ਇੱਕ ਸੁਰ ਦੇ ਵਿੱਚ ਬੋਲਦੀਆਂ ਹੋਈਆਂ ਇਸ ਮੁੱਦੇ ਤੇ ਵੀ ਨਜ਼ਰ ਆ ਰਹੀਆਂ ਨੇ। ਜਿਸ ਤਰੀਕੇ ਪਹਿਲਾਂ ਪਾਣੀਆਂ ਦਾ ਮਸਲਾ ਹੋਵੇ, ਪੰਜਾਬੀ ਯੂਨੀਵਰਸਿਟੀ ਦਾ ਮਸਲਾ ਹੋਵੇ, ਹੋਰ ਸਾਰੇ ਮਸਲੇ ਹੋਣ, ਸ਼੍ਰੋਮਣੀ ਅਕਾਲੀ ਦਲ ਦਾ ਕਹਿਣਾ ਕਿ ਸੋਧ ਬਿੱਲ ਕਿਸੇ ਵੀ ਕੀਮਤ ਤੇ ਲਾਗੂ ਨਹੀਂ ਹੋਣ ਦਿਆਂਗੇ। ਚੰਡੀਗੜ੍ਹ ਤੇ ਪੰਜਾਬ ਦਾ ਹੱਕ ਅਟਲ ਹੈ, ਕੋਈ ਸਮਝੌਤਾ ਮਨਜ਼ੂਰ ਨਹੀਂ ਹੈ। ਸਾਢੇ ਤਿੰਨ ਸੌਵੇਂ ਸਾਲਾ ਸ਼ਹੀਦੀ ਦਿਹਾੜੇ ਤੇ ਸਮਾਗਮਾਂ ਮੌਕੇ ਦੱਸਦੇ ਕਿ ਚੰਡੀਗੜ੍ਹ ਖੋਹਣ ਦੀ ਸਾਜ਼ਿਸ਼ ਦਾ ਜ਼ਿਕਰ ਸ਼੍ਰੋਮਣੀ ਅਕਾਲੀ ਦਲ ਵੱਲੋਂ ਕੀਤਾ ਗਿਆ। ਦਰਅਸਲ ਅਜਿਹੇ ਖਦਸ਼ੇ ਨੇ ਕਿ ਕੇਂਦਰ ਸਰਕਾਰ ਚੰਡੀਗੜ੍ਹ ਦਾ ਸਟੇਟਸ ਬਦਲ ਬਦਲ ਰਹੀ ਹੈ, ਜਿਸ ਦੇ ਨਾਲ ਪੰਜਾਬ ਦਾ ਚੰਡੀਗੜ੍ਹ ਤੇ ਅਧਿਕਾਰ ਖਤਮ ਹੋ ਜਾਏਗਾ। ਕੇਂਦਰ ਸਰਕਾਰ ਇੱਕ ਸੌ ਇਕੱਤੀਵੀਂ ਸੰਵਿਧਾਨਿਕ ਸੋਧ ਕਰਨ ਜਾ ਰਹੀ ਹੈ, ਜਿਸ ਦੇ ਵਿੱਚ ਚੰਡੀਗੜ੍ਹ ਨੂੰ Article ਦੋ ਸੌ ਚਾਲੀ ਦੇ ਤਹਿਤ ਲਿਆਉਣ ਦੀ ਤਿਆਰੀ ਹੈ। ਉਸ ਦੇ ਮੁਤਾਬਿਕ ਚੰਡੀਗੜ੍ਹ ਦਾ ਪ੍ਰਬੰਧ ਰਾਸ਼ਟਰਪਤੀ ਦੇ ਅਧੀਨ ਆ ਜਾਵੇਗਾ। ਫਿਲਹਾਲ ਪੰਜਾਬ ਦਾ ਗਵਰਨਰ ਹੀ ਚੰਡੀਗੜ੍ਹ ਦੇ ਪ੍ਰਸ਼ਾਸਕ ਹੁੰਦੇ ਨੇ ਔਰ ਸੋਧ ਬਿੱਲ ਪਾਰਲੀਮੈਂਟ ਦੇ ਇਸੇ ਸੈਸ਼ਨ ਦੇ ਵਿੱਚ ਲਿਆਂਦਾ ਜਾਏਗਾ, ਜੋ ਜਾਣਕਾਰੀ ਹੈ।
ਪੰਜਾਬ ਦੇ ਕਿਸਾਨਾਂ ਦੀਆਂ ਜ਼ਮੀਨਾਂ ਉਜਾੜ ਕੇ, ਸਾਡੇ ਪਿੰਡ ਉਜਾੜ ਕੇ ਇਹ ਰਾਜਧਾਨੀ ਬਣੀ ਹੀ ਸਾਡੀ ਮਲਕੀਅਤ ਤੇ ਬਣੀ, ਸਾਡੀ ਜ਼ਮੀਨ ਤੇ ਬਣੀ ਆ। ਇਸ ਕਰਕੇ ਇਸ ਨੂੰ ਕਦੇ ਵੀ ਛੱਡਿਆ ਨਹੀਂ ਜਾ ਸਕਦਾ। ਇਸ ਕਰਕੇ ਇਹਨੂੰ ਕਦੇ ਵੀ ਕੇਂਦਰ ਵੱਲੋਂ ਕੀਤੀ ਜਾਂਦੀ ਹਰ ਕੋਸ਼ਿਸ਼ ਨੂੰ ਜਿਹੜਾ ਫੇਲ ਕੀਤਾ ਜਾਊਗਾ। ਔਰ ਮੈਂ ਪੰਜਾਬੀਆਂ ਨੂੰ ਕਹਿਣਾ ਚਾਹੁੰਦਾ ਕਿ ਆਓ, ਇੱਕ ਵਾਰ ਫਿਰ ਵਕਤ ਆ ਗਿਆ, ਆਮ ਆਦਮੀ ਪਾਰਟੀ ਸਰਦਾਰ ਭਗਵੰਤ ਸਿੰਘ ਮਾਨ ਦੀ ਅਗਵਾਈ ਦੇ ਵਿੱਚ ਇਹ ਲੜਾਈ ਲੜੂਗੀ ਔਰ ਅਸੀਂ ਕਿਸੇ ਵੀ ਹਾਲਤ ਦੇ ਵਿੱਚ ਜੋ ਕੁਛ ਮਰਜ਼ੀ ਕਰਨਾ ਪਵੇ। ਸਰ, ਮੈਂ ਮੋਦੀ ਜੀ ਨੂੰ ਕਹਿਣਾ ਚਾਹੁੰਦਾ, amit shah ਜੀ ਨੂੰ ਕਹਿਣਾ ਚਾਹੁੰਦਾ, ਤੁਸੀਂ ਪਿੱਛੇ ਸਾਡਾ ਤਜਰਬਾ ਕਰ ਲਿਆ, ਡੇਢ ਸਾਲ ਦਿੱਲੀ ਦੀਆਂ ਸੜਕਾਂ ਤੇ ਬਹਿ ਕੇ ਕਿਸਾਨਾਂ ਨੇ ਜਿੱਦਾਂ ਤੁਹਾਡੀ ਧੌਣ ਦੇ ਵਿੱਚੋਂ ਕਿੱਲਾ ਕੱਢਿਆ ਸੀਗਾ, ਜੇ ਤੁਹਾਨੂੰ ਕਿਤੇ ਹੋਰ ਵਹਿਮ ਹੈ, ਤੁਸੀਂ ਦੁਬਾਰਾ ਚੰਡੀਗੜ੍ਹ ਵਾਲਾ ਮਸਲਾ ਛੇੜ ਕੇ ਸਰ ਸਾਨੂੰ ਉੱਥੇ ਲੋਕ ਸਭਾ ਦੇ, ਰਾਜ ਸਭਾ ਦੇ ਅੰਦਰ ਵੀ, ਬਾਹਰ ਵੀ, ਸੜਕਾਂ ਤੇ ਵੀ ਕੁਛ ਵੀ ਕਰਨਾ ਪਵੇ, ਸਰ ਕੁਛ ਵੀ ਕਰਨਾ ਪਵੇ, ਚੰਡੀਗੜ੍ਹ ਵੱਲ ਕਿਸੇ ਨੂੰ ਵੇਖਣ ਨਹੀਂ ਦਿਆਂਗੇ, ਚੰਡੀਗੜ੍ਹ ਵੱਲ ਕਿਸੇ ਨੂੰ ਵੇਖਣ ਨਹੀਂ ਦਿਆਂਗੇ।
ਚੰਡੀਗੜ੍ਹ ਦਾ ਜਿਹੜਾ ਜਿਹੜੀ ਪੰਜਾਬ ਦੀ ਰਾਜਧਾਨੀ ਹੈ, ਪੰਜਾਬ ਦੇ ਪਿੰਡਾਂ ਨੂੰ ਉਜਾੜ ਕੇ ਪੰਜਾਬ ਦੀ ਕੈਪੀਟਲ ਦੇ ਤੌਰ ਤੇ ਸ਼ਹਿਰ ਵਸਾਇਆ ਸੀ, ਉਸ ਚੰਡੀਗੜ੍ਹ ਨੂੰ ਪੂਰੇ ਤਰੀਕੇ ਨਾਲ ਕੇਂਦਰ ਦੀ ਭਾਜਪਾ ਸਰਕਾਰ ਆਪਣੇ ਕੰਟਰੋਲ 'ਚ ਲੈਣਾ ਚਾਹੁੰਦੀ ਹੈ ਔਰ ਪੰਜਾਬ ਦਾ ਹੱਕ ਖਤਮ ਕਰਨਾ ਚਾਹੁੰਦੀ ਹੈ। ਪਹਿਲੀ ਗੱਲ ਤੇ ਅਸੀਂ ਇਹਦਾ ਠੋਕ ਵਜਾ ਕੇ ਵਿਰੋਧ ਕਰਦੇ ਹਾਂ, ਕਿਉਂਕਿ ਸਾਡਾ ਇਮੋਸ਼ਨਲੀ, ਹਿਸਟੋਰੀਕਲੀ ਔਰ ਲੀਗਲੀ ਸਾਡਾ ਅਧਿਕਾਰ ਹੈ ਚੰਡੀਗੜ੍ਹ ਤੇ। ਦੂਸਰਾ, ਇਹ ਮੈਂ ਬੜਾ ਸਪਸ਼ਟ ਕਰਦਾ ਕੇਂਦਰ ਦੀ ਭਾਜਪਾ ਸਰਕਾਰ ਨੂੰ ਕਿ ਪੰਜਾਬ ਗੈਰਤਮੰਦ ਲੋਕਾਂ ਦੀ ਧਰਤੀ ਹੈ। ਤੁਸੀਂ ਸੌ ਵਾਰ ਨਫ਼ਰਤ ਕਰੋ ਪੰਜਾਬ ਨਾਲ, ਲੇਕਿਨ ਪੰਜਾਬ ਆਪਣੇ ਹੱਕਾਂ ਤੇ ਡਾਕਾ ਨਹੀਂ ਵੱਜਣ ਦਊਗਾ। ਚੰਡੀਗੜ੍ਹ ਨੂੰ ਪੰਜਾਬ ਦੀ ਕੈਪੀਟਲ ਦੇ ਤੌਰ ਤੇ ਵਸਾਇਆ ਗਿਆ ਸੀ। ਇਹ ਤੇ ਅਨਫੋਰਚੂਨੇਟ ਹੈ ਕਿ ਪਿਛਲੇ ਸੱਠ ਪੈਂਹਠ ਸਾਲਾਂ 'ਚ ਰੀਆਰਗੇਨਾਈਜ਼ ਜਦੋਂ ਦਾ ਪੰਜਾਬ ਹੋਇਆ, ਉਸ ਤੋਂ ਬਾਅਦ ਲਗਾਤਾਰ ਕਿਸੇ ਨੇ ਵੀ ਪੰਜਾਬ ਦਾ ਜਿਹੜਾ ਹੱਕ ਹੈ ਪੂਰੀ ਤਰੀਕੇ ਨਾਲ ਚੰਡੀਗੜ੍ਹ ਤੇ ਨਹੀਂ ਜਿਹੜਾ ਜਤਾਇਆ, ਔਰ ਉਹਦਾ ਕਾਰਨ ਹੈ ਕਿ ਅੱਜ ਭਾਜਪਾ ਦੀ ਜਿਹੜੀ ਤਾਨਾਸ਼ਾਹੀ ਹੈ, ਭਾਜਪਾ ਦੀ ਜਿਹੜੀ ਗੁੰਡਾਗਰਦੀ ਹੈ, ਦਾਦਾਗਿਰੀ ਹੈ, ਪੰਜਾਬੀਆਂ ਨੂੰ ਲੈ ਕੇ ਜਿਹੜੀ ਨਫ਼ਰਤ ਹੈ ਤੁਹਾਡੀ, ਸਿੱਖਾਂ ਨੂੰ ਲੈ ਕੇ ਨਫ਼ਰਤ ਹੈ, ਉਹ ਇੱਕ ਵਾਰ ਫੇਰ ਉਜਾਗਰ ਹੋਈ ਆ।
ਕੇਂਦਰ ਦੀ ਭਾਰਤੀ ਜਨਤਾ ਪਾਰਟੀ ਦੀ ਪੰਜਾਬ ਦੇ ਨਾਲ ਕੀ ਦੁਸ਼ਮਣੀ ਹੈ, ਇਹ ਸਮਝ ਤੋਂ ਪਰੇ ਵਾਲੀ ਗੱਲ ਹੈ। ਹਰ ਰੋਜ਼ ਕੋਈ ਨਾ ਕੋਈ ਇਸ ਤਰ੍ਹਾਂ ਦੀ ਚੀਜ਼ ਕੱਢ ਕੇ ਲਿਆਉਂਦੇ ਨੇ ਜਿਹਦੇ ਨਾਲ ਪੰਜਾਬ ਪੰਜਾਬੀਆਂ ਦੀ ਅਣਖ ਜਿਹੜੀ ਆ ਉਹ ਪਰਖੀ ਜਾ ਸਕੇ। ਚਾਹੇ ਉਹ ਬੀਬੀਐਮਬੀ ਦੇ ਉੱਤੇ ਜਬਰੀ ਕਬਜ਼ਾ ਕਰਨ ਵਾਲੀ ਗੱਲ ਹੋਵੇ ਤਾਂ ਕਿ ਪਾਣੀਆਂ ਨੂੰ ਆਪਣੇ ਹੱਥਾਂ 'ਚ ਕੀਤਾ ਜਾ ਸਕੇ। ਪਿਛਲੇ ਦਿਨਾਂ ਦੇ ਵਿੱਚ PU ਵਾਲੇ ਵਿਵਾਦ ਦੇ ਉੱਤੇ ਕਿਸ ਤਰੀਕੇ ਦੇ ਨੋਟੀਫਿਕੇਸ਼ਨ ਜਾਰੀ ਹੋਏ ਸਭ ਨੂੰ ਪਤਾ ਹੈ। ਵਿਦਿਆਰਥੀ ਅਜੇ ਵੀ ਉਸ ਜਗ੍ਹਾ ਦੇ ਉੱਤੇ ਐਜੀਟੇਸ਼ਨ ਕਰ ਰਹੇ ਆ। ਹੁਣ ਜਿਹੜੀ ਨਵੀਂ ਗੱਲ ਨਿਕਲ ਕੇ ਸਾਹਮਣੇ ਆ ਰਹੀ ਹੈ ਕਿ ਜਿਹੜਾ ਧਾਰਾ ਦੋ ਸੌ ਚਾਲੀ ਹੈ ਉਹਦੇ ਵਿੱਚ ਸੋਧ ਦੇ ਵਾਸਤੇ ਆਉਂਦੇ ਪਾਰਲੀਮੈਂਟ ਦੇ ਸੈਸ਼ਨ ਦੇ ਵਿੱਚ ਇਹ ਲਿਆਂਦਾ ਜਾ ਰਿਹਾ। ਇਹਦੇ ਵਿੱਚ ਸੋਧ ਕਰਕੇ ਚੰਡੀਗੜ੍ਹ ਜਿਹੜਾ ਯੂਟੀ ਹੈ, ਇਸ ਵੇਲੇ ਯੂਨੀਅਨ ਟੈਰੀਟਰੀ ਹੈ, ਉਹਦੇ ਵਾਸਤੇ ਜਿੰਨੇ ਅਖਤਿਆਰ ਨੇ, ਜੋ ਕੁਝ ਹੈ, ਸਾਰਾ ਕੁਝ ਉਹ president ਦੇ ਅੰਡਰ ਆ ਜਾਊਗਾ, ਭਾਵ ਕਿ ਰਾਸ਼ਟਰਪਤੀ ਸਾਹਿਬ ਦੇ ਅੰਡਰ ਆ ਜਾਊਗਾ। ਔਰ ਉਹਦੇ ਨਾਲ ਪੰਜਾਬ ਦਾ ਜਿਹੜਾ ਹੱਕ ਹੈ ਚੰਡੀਗੜ੍ਹ ਦੇ ਉੱਤੇ, ਜਿਹੜਾ ਕਿ ਪੰਜਾਬ ਦੇ ਪਿੰਡਾਂ ਨੂੰ ਉਜਾੜ ਕੇ ਬਣਿਆ ਸੀ, ਉਹ ਮੁਕੰਮਲ ਖਤਮ ਕਰਨ ਦੀ ਤਿਆਰੀ ਕੀਤੀ ਜਾ ਰਹੀ ਹੈ ਭਾਰਤੀ ਜਨਤਾ ਪਾਰਟੀ ਦੇ ਵੱਲੋਂ, ਤਾਂ ਕਿ ਨਾ ਰਹੇਗਾ ਬਾਂਸ ਨਾ ਵੱਜੂ ਬੰਸਰੀ।
ਕਿਸੇ ਪੰਜਾਬੀ ਨੂੰ ਪੁੱਛੋਗੇ ਤੇ ਉਹ ਇਹੀ ਕਹੇਗਾ ਕਿ ਚੰਡੀਗੜ੍ਹ ਸਾਡਾ। ਵੈਸੇ ਵੀ ਕੁਦਰਤੀ ਕਾਨੂੰਨ ਦੇਖਿਆ ਜਾਵੇ ਤੇ ਸਾਡਾ। ਜੇ ਅਸੀਂ ਪਾਣੀ ਦੀ ਗੱਲ ਕਰੀਏ ਤੇ ਪਾਣੀ ਵੀ ਲੈ ਗਏ ਨੇ ਸਾਡਾ, ਰਾਈਪੇਰੀਅਨ ਸਟੇਟ ਸਾਡਾ ਰਾਈਪੇਰੀਅਨ ਸਟੇਟ ਆ, ਮਤਲਬ ਜਿਹੜਾ ਇਲਾਕਾ ਹੜ੍ਹ ਚੱਲਦਾ ਉਸ ਇਲਾਕੇ ਦਾ ਪਾਣੀ ਦਾ ਹੱਕ ਹੁੰਦਾ। ਉਸ ਹਿਸਾਬ ਨਾਲ ਰਾਜਸਥਾਨ ਦਾ ਤੇ ਹੱਕ ਬਿਲਕੁਲ ਨਹੀਂ ਬਣਦਾ, ਜਿਹੜਾ ਅੱਧੇ ਤੋਂ ਵੱਧ ਪਾਣੀ ਸਾਡੇ ਲੈ ਕੇ ਜਾ ਰਿਹਾ। ਇਹ ਸਾਰੀਆਂ ਗੱਲਾਂ ਨੇ, ਇਹ ਪ੍ਰਮਾਤਮਾ ਭਲੀ ਕਰੇ ਕਦੇ ਉਹ ਵੀ ਜ਼ਮਾਨਾ ਆਵੇ ਸਾਡੇ ਕੋਲ ਪਾਣੀ ਸੀਗਾ ਆਪਣਾ, ਫਿਰ ਸਾਡੇ ਕੋਲ ਖੋਹ ਲਿਆ ਗਿਆ। ਸ਼ਾਇਦ ਉਹ ਜ਼ਮਾਨਾ ਕਦੇ ਦੁਬਾਰਾ ਆਏਗਾ ਜਦੋਂ ਪਾਣੀ ਫਿਰ ਸਾਡਾ ਹੋਏਗਾ, ਪਰ ਚੰਡੀਗੜ੍ਹ ਸਾਡਾ ਹੋਏਗਾ।
ਕਿ ਸ਼ਤਾਬਦੀ ਵਾਲੇ ਵਰ੍ਹੇ ਦੇ ਵਿੱਚ ਕੇਂਦਰ ਸਰਕਾਰ ਸੰਵਿਧਾਨ ਦੀ ਜਿਹੜੀ ਪ੍ਰਸਤਾਵਿਤ ਸੋਧ ਹੈ ਇੱਕ ਸੌ ਇਕੱਤਵੀਂ, ਉਹ ਲਿਆ ਕੇ ਤੇ ਚੰਡੀਗੜ੍ਹ ਦੇ ਪੰਜਾਬ ਦਾ ਜਿਹੜਾ ਕਲੇਮ ਹੈ ਪੱਕਾ ਖਤਮ ਕਰ, ਚੰਡੀਗੜ੍ਹ ਨੂੰ ਪੰਜਾਬ ਤੋਂ ਖੋਹਣ ਲੱਗੀ। ਮੈਂ ਸਮਝਦਾ ਇਸ ਤੋਂ ਵੱਡੀ ਬੇਇਨਸਾਫੀ ਕੋਈ ਹੋ ਨਹੀਂ ਸਕਦੀ। ਸੋ ਸ਼੍ਰੋਮਣੀ ਅਕਾਲੀ ਦਲ ਨੇ ਇਹਦਾ ਵਿਰੋਧ ਕਰਨ ਵਾਸਤੇ ਸਰਦਾਰ ਸੁਖਬੀਰ ਸਿੰਘ ਬਾਦਲ ਪ੍ਰਧਾਨ ਸਾਹਿਬ ਨੇ ਕੱਲ ਐਮਰਜੈਂਸੀ ਮੀਟਿੰਗ ਜਿਹੜੀ ਹੈ ਚੌਵੀ ਤਰੀਕ ਨੂੰ ਦੋ ਵਜੇ ਪਾਰਟੀ ਦੀ ਕੋਰ ਕਮੇਟੀ ਦੀ ਬੁਲਾਈ ਹੈ, ਜਿਹਦੇ ਵਿੱਚ ਅਸੀਂ ਸਾਰੀ ਸਟ੍ਰੈਟਜੀ ਤੈਅ ਕਰਾਂਗੇ ਕਿ ਇਹ ਜਿਹੜੀ ਵੱਡੀ ਬੇਇਨਸਾਫੀ ਪੰਜਾਬ ਨਾਲ ਹੋਣ ਲੱਗੀ ਹੈ, ਇਹਨੂੰ ਰੋਕਣਾ ਕਿਵੇਂ। ਸੰਵਿਧਾਨਕ ਮਾਹਰਾਂ ਨਾਲ ਵੀ ਸਲਾਹ ਕਰ ਰਹੇ ਹਾਂ ਔਰ ਸਾਰਾ ਕੁਝ ਕੋਰ ਕਮੇਟੀ ਦੇ ਵਿੱਚ ਮੀਟਿੰਗ ਫੈਸਲਾ ਕਰਕੇ ਇਹਦਾ ਡਟ ਕੇ ਅਸੀਂ ਵਿਰੋਧ ਕਰਾਂਗੇ, ਪਰ ਕੇਂਦਰ ਸਰਕਾਰ ਨੂੰ ਇਹੋ ਜਿਹੇ ਫੈਸਲੇ ਲੈਣ ਤੋਂ ਗੁਰੇਜ਼ ਕਰਨਾ ਚਾਹੀਦਾ।
ये आम आदमी पार्टी और उसके नेता, उनके डी एन ए में झूठ बसा हुआ है। यदि चंडीगढ़ को यूनियन टेरिटरी बना करके केंद्र सरकार के अधीन लाया जाता है तो निश्चित रूप से चंडीगढ़ का इकोनॉमिक, सोशल इंफ्रास्ट्रक्चर, इस तरीके के डेवलपमेंट बहुत तेजी के साथ में होगा, क्योंकि तब केंद्र सरकार की सीधी सपोर्ट वो यूटी को रहेगी। हमने देखा है कि जब से भी पंजाब की सरकारें आई हैं, क्योंकि वो मामला वहाँ पंजाब भी है और हरियाणा भी है, तो कौन वहाँ पर पैसे लगाएगा, कौन नहीं लगाएगा, ये एक बड़ा सवाल हमेशा से खड़ा होता रहा है। लेकिन अगर चंडीगढ़ को यूटी बनाया जाता है तो मेरा अपना मानना है अन्य यूनियन टेरिटरी की भांति, जैसे दिल्ली की तरीके से, वहाँ पर फिर केंद्र सरकार को पैसा लगाना भी आसान हो जाएगा, वहाँ के लिए ढांचागत योजनाएं, सुविधाएं को बनाने में भी उनकी आसानी हो जाएगी और इससे चंडीगढ़ को एक विशेष लाभ होगा, चंडीगढ़ वासियों को लाभ होगा।
लेकिन सर, अरविंद केजरीवाल ने अभी एक्स पर पोस्ट किया है और लिखा है कि चंडीगढ़ पंजाब का है और पंजाब का रहेगा। अरविंद केजरीवाल ही नहीं, तमाम जो राजनीतिक दल पंजाब में है, चाहे अकाली दल हो, कांग्रेस हो, आम आदमी पार्टी हो, सभी इसका विरोध कर रहे हैं और कह रहे हैं कि इसका कड़ा विरोध किया जाएगा। तो इसको पंजाब की अस्मिता और एक भावनात्मक मुद्दा बनाने की कोशिश भी की जा रही है। तो क्या बीजेपी के लिए मुश्किल होगा इस बिल को पास कराना या और राजनीतिक विरोध हो सकता है?
ये केवल ये ये केवल मात्र उन घबराए हुए दलों की राजनीति है जो धीरे धीरे करके जनता की निगाहों में अपनी प्रासंगिकता को खोते जा रहे हैं और क्योंकि उन्हें राजनीतिक रूप से रेलिवेंट बने रहना है तो इस कारण से वो मुद्दे ढूंढते हैं जिस पर वो बयानबाजी कर सकें। इससे अधिक इसमें कुछ नहीं है।